ਕਾਰਵਾਈ ਤੇ ਆਪਾਂ ਤਾਂ ਕਰਦੇ ਜੇਕਰ ਸਾਨੂੰ ਜਾਣਕਾਰੀ ਹੁੰਦੀ, ਤੇ ਜਾਣਕਾਰੀ ਹੈ ਨਹੀਂ ਗੀ। ਚੋਰ ਹਮੇਸ਼ਾ ਉੱਥੇ ਪੈਂਦੇ ਜਿੱਥੇ ਲੋਕ ਸੁੱਤੇ ਹੋਣ। ਪੱਗਾਂ ਦੇ ਰੰਗ ਬਦਲਣ ਦੇ ਨਾਲ ਬਦਲਾਵ ਨਹੀਂ ਆ ਸਕਦਾ। ਬਦਲਾਵ ਆਉਣਾ ਜਦੋਂ ਹਿਰਦੇ ਬਦਲਣਗੇ, ਪਰ ਹਿਰਦੇ ਨਹੀਂ ਬਦਲੇ ਅੱਜ ਤੱਕ ਕਿਸੇ ਦੇ। ਅਸੀਂ ਦਾਅਵੇ ਕਰਦੇ ਹਾਂ ਅਸੀਂ ਸਿੱਖ ਹਾਂ, ਅਸੀਂ ਮੈਂ ਸਮਝਦਾ ਵੀ ਅਸੀਂ ਸਿੱਖਾਂ ਵਾਲਾ ਜਿਹੜਾ ਕੰਮ ਸਾਡੇ 'ਚ ਹੈ ਹੀ ਨਹੀਂਗਾ। ਨਹੀਂ ਤੇ ਸਾਡਾ ਫਰਜ਼ ਹੀ ਵੀ ਉਹਨੂੰ ਨਿਰਪੱਖ ਤੌਰ ਦੇ ਉੱਤੇ ਦੀ ਜਾਂਚ ਕਰਕੇ ਹੁੰਦਾ। ਹੁਣ ਪਹਿਲਾਂ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਫਿਰ ਕਾਂਗਰਸ ਦੀ ਬਣੀ, ਤੇ ਉਹਨਾਂ ਨੇ ਉਹਨਾਂ ਦੇ ਕਾਰਡ ਬਣਾ ਤੇ ਰੁਲਦਾ ਵਿੱਚ ਗਰੀਬ ਵਰਗੀ ਆ, ਚਾਹੇ ਉਹ ਕੋਈ ਵੀ ਆ, ਉਹਦੇ ਵਿੱਚ ਉਹਨਾਂ ਨੇ ਉਹਨਾਂ ਦੇ ਕਾਰਡ ਕੱਟੇ, ਆਪਦੇ ਬਣਵਾ ਤੇ ਜਿਹੜੇ ਆਪਦੇ ਨੇ ਉਹਨਾਂ ਨਾਲ ਜੁੜੇ ਸੀ। ਇਹ ਸਕੀਮਾਂ ਜਿਹੜੀਆਂ ਇਹ ਵਰਕਰਾਂ ਦੇ ਨਾਲ ਨਹੀਂ ਜੁੜੀਆਂ, ਇਹ ਤੇ ਗਰੀਬ ਵਰਗ ਦੇ ਨਾਲ ਆ, ਕਿਸੇ ਪਾਰਟੀ ਦੇ ਨਾਲ ਸੰਬੰਧਿਤ ਨਹੀਂ ਗੀਆਂ। ਤੇ ਫਿਰ ਉਹਨਾਂ ਨੇ ਇੱਕ ਕਰ ਦਿੱਤਾ ਵੀ ਇਹ ਜੀ ਬਾਰਕੋਡ ਲੱਗੂਗਾ ਐਮਐਲਏ ਦਾ ਕਾਂਗਰਸ ਨੇ, ਜਦ ਕਿ ਇਹਨਾਂ ਚੀਜ਼ਾਂ ਦੀ ਲੋੜ ਕੀ ਹੈ? ਉਹ ਤੇ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੋ ਹਜ਼ਾਰ ਤੇਰਾਂ ਵਾ।
ਨਹੀਂ, ਅੱਜ ਵੀ ਅਮੀਰਾਂ ਦੇ ਧੱਕੇ ਖਾ ਰਹੇ, ਉਹਨਾਂ ਦੇ ਇਹ ਕਿਹਾ ਜਾ ਰਿਹਾ ਵੀ ਤੁਹਾਡੇ ਕਾਰਡ ਕੱਟੇ ਗਏ ਆ।
ਵੇਖੋ ਵੀਰ ਜੀ, ਪਹਿਲਾਂ ਮੈਂ ਆਪ ਜੀ ਨੂੰ ਦੱਸਾਂ ਕਿ ਜ਼ਿਆਦਾਤਰ ਪਿੰਡਾਂ ਦੇ ਵਿੱਚ ਇਹੋ ਹੀ ਗੱਲ ਆ ਕਿ ਅਬ ਡਿਪੂ ਹੋਲਡਰ ਨੂੰ ਨਿਸ਼ਾਨਾ ਬਣਾ ਦਿੱਤਾ ਜਾਂਦਾ। ਅਸਲ ਦੇ ਵਿੱਚ ਇਹਦੀ ਰਿਸਪੌਂਸਿਬਿਲਟੀ ਜਿਹੜੀ ਇੰਸਪੈਕਟਰ ਦੀ ਆ, ਹਦਾਇਤ ਦੇ ਮੁਤਾਬਕ ਉਹਦਾ ਫਰਜ਼ ਬਣਦਾ ਕਿ ਉਹ ਆਪ ਆ ਕੇ ਜਿਹੜਾ ਕਣਕ ਦੀ ਵੰਡ ਕਰੇ ਨਾਲ ਬੈਠ ਕੇ।
ਇੰਸਪੈਕਟਰਾਂ ਦੀ ਆ। ਹੂੰ।
ਇਹਦੀ ਪਹਿਲਾਂ ਜਿਹੜੀ ਇੱਕ ਵਿਜੀਲੈਂਸ ਕਮੇ ਜਿਹੜੀ ਹੀ ਕਮੇਟੀ ਵੀ ਬਹਿੰਦੀ ਸੀ ਸੱਤਾਂ ਮੈਂਬਰਾਂ ਦੀ, ਉਹ ਸਾਰੇ ਹੁਣ ਜਿਹਦੇ ਫਿਰ ਇਹਦੀ ਜਿਹੜੀ ਅਸੂਲ ਆ ਉਹ ਕਾਨੂੰਨਨ ਤੌਰ ਦੇ ਉੱਤੇ ਕਿਸੇ ਸਾਂਝੀ ਜਗ੍ਹਾ ਦੇ ਉੱਤੇ ਉਹਦੀ ਵੰਡ ਹੋਊਗੀ, ਨਾ ਕਿ ਕਿਸੇ ਦੇ ਘਰ ਦੇ ਵਿੱਚ। ਪਰ ਕੀ ਹੈ ਕਿ ਇਹਨੂੰ ਜਿਹੜਾ ਵਾ ਇਹਨੂੰ ਰਾਜਨੀਤਿਕ ਬਣਾ ਕੇ ਤੇ ਜਿਹੜਾ ਗਰੀਬ ਵਰਗ ਆ ਉਹਨੂੰ ਇੱਕ ਵੋਟਾਂ ਦਾ ਜਰੀਆ ਬਣਾ ਕੇ ਉਹਨੂੰ ਗੁਲਾਮ ਕਰ ਦਿੱਤਾ ਗਿਆ।